ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬੇਸਣ ਦੀ ਬਰਫੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਬਰਫੀ ਨੂੰ ਅਸੀਂ ਇਸ ਤਰੀਕੇ ਨਾਲ ਬਣਾਵਾਂਗੇ ਕਿ ਜਿਵੇਂ ਬਿਲਕੁਲ ਹੀ ਆਪਾਂ ਬਾਜ਼ਾਰੋਂ ਖਰੀਦ ਕੇ ਲਿਆਂਦੀ ਹੋਵੇ, ਇਸ ਤਰ੍ਹਾਂ ਦੀ ਬਰਫੀ ਆਪਣੀ ਬਣ ਕੇ ਤਿਆਰ ਹੋਏਗੀ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਬੇਸਣ ਦੀ ਬਰਫੀ ਬਣਾਉਣ ਵਾਸਤੇ ਨੋਰਮਲ ਤੁਸੀਂ ਵੇਸਣ ਲੈਣਾ ਹੈ ਕਿ ਜਿਹੜੇ ਵੇਸਣ ਨਾਲ ਤੁਸੀਂ ਪਕੌੜੇ ਬਣਾਉਂਦੇ ਹੋ ਜਾਂ ਕੜ੍ਹੀ ਬਣਾਉਂਦੇ ਹੋ, ਤੁਸੀਂ ਉਸੇ ਵੇਸਣ ਨਾਲ ਹੀ ਇਹ ਬਰਫੀ ਨੂੰ ਤਿਆਰ ਕਰ ਸਕਦੇ ਹੋ। ਇਹਦੇ ਵਾਸਤੇ ਮੈਂ ਇਹ ਵਾਲੀਆਂ ਦੋ ਕਟੋਰੀਆਂ ਬੇਸਣ ਲਵਾਂਗੀ। ਇਹਨੂੰ ਮੈਂ ਬੇਸਣ ਨੂੰ ਛਾਣ ਕੇ ਚੰਗੀ ਤਰ੍ਹਾਂ ਚੈੱਕ ਕਰਕੇ ਰੱਖਿਆ ਹੈ। ਬਸ ਇਹਨੂੰ ਹੁਣ ਆਪਾਂ ਦੋ ਕਟੋਰੀਆਂ ਮਿਣ ਕੇ ਤੇ ਇਹਨੂੰ ਸੈੱਟ ਕਰਾਂਗੇ। ਤੁਸੀਂ ਇਹਨੂੰ ਗ੍ਰਾਮ 'ਚ ਵੀ ਲੈ ਸਕਦੇ ਹੋ, ਜਿਵੇਂ 200 ਗ੍ਰਾਮ, 250 ਗ੍ਰਾਮ, ਜਿੰਨੀ ਵੀ ਤੁਸੀਂ ਬਣਾਉਣੀ ਹੋਵੇ ਉਸ ਹਿਸਾਬ ਨਾਲ। ਮੈਂ ਇਹਨੂੰ ਇੱਕ ਕਟੋਰੀ ਦੇ ਹਿਸਾਬ ਨਾਲ ਸੈੱਟ ਕੀਤਾ ਹੈ। ਬਰਫੀ ਨੂੰ ਅਸੀਂ ਇਸ ਤਰੀਕੇ ਨਾਲ ਬਣਾਵਾਂਗੇ ਕਿ ਜਿਵੇਂ ਹਲਵਾਈ ਬਣਾਉਂਦੇ ਨੇ ਬਰਫੀ, ਬਿਲਕੁਲ ਦਾਣੇਦਾਰ ਬਰਫੀ ਬਣ ਕੇ ਤਿਆਰ ਹੋਏਗੀ। ਤੇ ਉਹਦਾ ਕੀ ਕਾਰਨ ਹੈ ਕਿ ਹਲਵਾਈ ਇਹਦੇ ਵਿੱਚ ਕੀ ਐਡ ਕਰਦੇ ਨੇ? ਉਹ ਕਰਦੇ ਨੇ ਜੀ ਇਹਦੇ ਵਿੱਚ ਸੂਜੀ ਐਡ। ਦੋ ਕਟੋਰੀ ਆਪਾਂ ਵੇਸਣ ਲਿਆ ਹੈ ਤੇ ਹੁਣ ਇਹਦੇ ਵਿੱਚ ਆਪਾਂ ਅੱਧੀ ਕਟੋਰੀ ਸੂਜੀ ਪਾਵਾਂਗੇ। ਬਸ ਇੰਨੀ ਕੁ ਆਪਾਂ ਇਹਦੇ ਵਿੱਚ ਸੂਜੀ ਐਡ ਕਰਾਂਗੇ। ਤੇ ਜੇ ਤੁਸੀਂ ਚਮਚ ਦੇ ਹਿਸਾਬ ਨਾਲ ਲਓ ਤੇ ਇਹ ਵਾਲੇ ਮੈਂ 4 ਚਮਚ ਸੂਜੀ ਪਾਈ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਇਹ ਬਰਫੀ ਬਹੁਤ ਹੀ ਜਲਦੀ ਬਣ ਜਾਂਦੀ ਹੈ। ਇਹਦੇ ਵਿੱਚ ਆਪਾਂ ਕੋਈ ਵੀ ਚਾਸ਼ਨੀ ਨਹੀਂ ਬਣਾਉਣੀ, ਕੋਈ ਵੀ ਆਪਾਂ ਇਹਦੇ ਵਿੱਚ ਖੋਇਆ ਨਹੀਂ ਪਾਣਾ। ਫਟਾਫਟ ਇਹ ਬਰਫੀ ਬਣ ਕੇ ਤਿਆਰ ਹੋਏਗੀ। ਬੜੀ ਈਜ਼ੀ ਹੈ ਤੇ ਬੜੀ ਆਸਾਨੀ ਨਾਲ ਬਣ ਜਾਂਦੀ ਹੈ। ਖਾਣ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਤੇ ਹੁਣ ਆਪਾਂ ਇਹਨੂੰ ਭੁੰਨਦੇ ਹਾਂ। ਜਦੋਂ ਤੁਸੀਂ ਵੇਸਣ ਨੂੰ ਭੁੰਨਣਾ ਹੈ ਤੇ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਇਹਨੂੰ ਜਿੰਨਾ ਚਿਰ ਵੀ ਆਪਾਂ ਭੁੰਨਾਂਗੇ, ਬਿਲਕੁਲ ਮੀਡੀਅਮ ਫਲੇਮ ਤੇ ਭੁੰਨਾਂਗੇ ਤੇ ਇਹਨੂੰ ਆਪਾਂ ਹਿਲਾਉਂਦੇ ਰਹਿਣਾ ਹੈ ਕੜਛੀ ਦੇ ਨਾਲ ਚੰਗੀ ਤਰ੍ਹਾਂ, ਕਿਉਂਕਿ ਵੇਸਣ ਬਹੁਤ ਜਲਦੀ ਤਲੇ ਦੇ ਨਾਲ ਚਿਪਕ ਜਾਂਦਾ ਹੈ। ਇਸ ਕਰਕੇ ਇਹਨੂੰ ਆਪਾਂ ਬੜੇ ਆਰਾਮ ਨਾਲ ਭੁੰਨਾਂਗੇ। ਇੱਧਰ ਆਪਾਂ ਕੜਾਹੀ ਰੱਖੀ ਹੈ, ਬਰਫੀ ਆਪਾਂ ਲੋਹੇ ਦੀ ਕੜਾਹੀ ਵਿੱਚ ਬਣਾਵਾਂਗੇ। ਇਹਦੇ ਵਾਸਤੇ ਮੈਂ ਇਹ ਵਾਲੀ ਦੇਸੀ ਘਿਓ ਲਿਆ ਹੈ। ਇਹ ਅੱਧੀ ਕਟੋਰੀ ਘਿਓ ਹੈ, ਪਰ ਮੈਂ ਸਾਰਾ ਘਿਓ ਇੱਕ ਵਾਰੀ ਨਹੀਂ ਪਾਵਾਂਗੀ, ਮੈਂ ਚਮਚ ਪਾਵਾਂਗੀ। ਜਿਵੇਂ ਕਿ ਪਹਿਲਾਂ ਮੈਂ 4 ਕੁ ਚਮਚ ਪਾਵਾਂਗੀ, ਜੇ ਜ਼ਰੂਰਤ ਲੱਗੇਗੀ ਤੇ ਫਿਰ ਆਪਾਂ ਬਾਅਦ ਵਿੱਚ ਐਡ ਕਰਾਂਗੇ। ਘਿਓ ਨੂੰ ਆਪਾਂ ਹਲਕਾ ਜਿਹਾ ਗਰਮ ਕਰਾਂਗੇ, ਬਸ ਜ਼ਿਆਦਾ ਗਰਮ ਨਹੀਂ ਕਰਨਾ। ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਵੇਸਣ ਪਾ ਦਾਂਗੇ। ਹੁਣ ਆਪਾਂ ਇਹ ਵਾਲਾ ਵੇਸਣ ਇਹਦੇ ਵਿੱਚ ਪਾ ਦਾਂਗੇ।
ਬਸ ਇੱਥੇ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ ਜਦੋਂ ਆਪਾਂ ਵੇਸਣ ਨੂੰ ਭੁੰਨਣਾ ਹੈ, ਨਹੀਂ ਤੇ ਬਰਫੀ ਬੜੀ ਜਲਦੀ ਬਣ ਜਾਂਦੀ ਹੈ। ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਤੁਸੀਂ ਮਿਕਸ ਕਰੋ। ਜਦੋਂ ਤੁਸੀਂ ਵੇਸਣ ਨੂੰ ਇਹਦੇ ਵਿੱਚ ਮਿਕਸ ਕਰਨਾ ਹੈ, ਇਹਨੇ ਥੋੜ੍ਹਾ ਡਰਾਈ ਹੋ ਜਾਣਾ ਹੈ ਤੇ ਜਿਵੇਂ ਜਿਵੇਂ ਭੁੱਜੇਗਾ ਤੇ ਇਹਨੇ ਆਪਣੇ ਆਪ ਘਿਓ ਛੱਡ ਦੇਣਾ ਹੈ। ਨਾਲ ਨਾਲ ਜਿਹੜੀਆਂ ਇਹਦੇ ਵਿੱਚ ਗੰਢਾਂ ਬੱਝ ਜਾਣਗੀਆਂ, ਉਹਨੂੰ ਤੁਸੀਂ ਇੱਕ ਕੜਛੀ ਦੀ ਸਹਾਇਤਾ ਨਾਲ ਜਾਂ ਚਮਚ ਦੀ ਸਹਾਇਤਾ ਨਾਲ ਮਿਕਸ ਕਰ ਲੈਣਾ ਹੈ, ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਹੈ। ਦੇਖੋ, ਫਲੇਮ ਆਪਾਂ ਬਿਲਕੁਲ ਮੀਡੀਅਮ ਰੱਖੀ ਹੈ, ਤੇਜ਼ ਨਹੀਂ ਕੀਤੀ। ਕਈ ਵਾਰੀ ਕੀ ਹੁੰਦਾ ਹੈ ਕਿ ਆਪਣਾ ਕੋਈ ਵੀ ਮਠਿਆਈ ਜਾਂ ਮਿੱਠਾ ਘਰ ਬਣਾਉਣ ਨੂੰ ਮਨ ਕਰਦਾ ਹੈ ਤੇ ਫਿਰ ਆਪਾਂ ਸੋਚਦੇ ਕਿ ਉਹਦੇ ਵਾਸਤੇ ਆਪਾਂ ਨੂੰ ਚਾਸ਼ਨੀ ਬਣਾਉਣੀ ਪੈਣੀ ਹੈ, ਬੜਾ ਲੰਮਾ ਚੌੜਾ ਕੰਮ ਪੈਣਾ ਹੈ, ਤੇ ਇਸ ਕਰਕੇ ਆਪਾਂ ਨਹੀਂ ਬਣਾਉਂਦੇ। ਤੇ ਬਸ ਇਹਨੂੰ ਆਪਾਂ ਫਟਾਫਟ ਬਿਨਾਂ ਚਾਸ਼ਨੀ ਤੋਂ ਹੀ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਇਹਨੂੰ ਮਿਲਾਉਣਾ, ਇਹਨੂੰ ਥੋੜ੍ਹਾ ਜਿਹਾ ਭੁੰਨ ਕੇ ਫਿਰ ਆਪਾਂ ਇਹਦੇ ਵਿੱਚ ਘਿਓ ਹੋਰ ਐਡ ਕਰਾਂਗੇ ਜੇ ਆਪਾਂ ਨੂੰ ਜ਼ਰੂਰਤ ਲੱਗੇ। ਆਹ ਦੇਖੋ ਜੀ, ਆਪਾਂ ਵੇਸਣ ਨੂੰ ਥੋੜ੍ਹੀ ਦੇਰ ਭੁੰਨਿਆ ਹੈ ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਹੋਰ ਐਡ ਕਰਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਹੀ ਹਜੇ ਹੋਰ ਭੁੰਨਾਂਗੇ ਤਾਂ ਕਿ ਜਦੋਂ ਬਰਫੀ ਬਣਾਉਣੀ ਹੈ ਤੇ ਇਹਦੇ ਵਿੱਚ ਕੋਈ ਵੀ ਸਾਨੂੰ ਵੇਸਣ ਦਾ ਜਾਂ ਸੂਜੀ ਦਾ ਕੱਚਾ ਟੇਸਟ ਨਾ ਆਵੇ। ਮੈਂ ਇੱਕ ਚਮਚਾ ਹੋਰ ਘਿਓ ਐਡ ਕੀਤਾ ਹੈ। ਬਸ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। 4 ਚਮਚੇ ਆਪਾਂ ਪਹਿਲਾਂ ਪਾਏ ਸੀ, ਇੱਕ ਹੁਣ ਐਡ ਕੀਤਾ ਹੈ। ਇਸ ਤਰ੍ਹਾਂ ਜਿਵੇਂ ਕੜਛੀ ਨੂੰ ਬੇਸਣ ਲੱਗ ਜਾਵੇ, ਉਹਨੂੰ ਵੀ ਇਸ ਤਰ੍ਹਾਂ ਤੁਸੀਂ ਨਾਲ ਹੀ ਮਿਕਸ ਕਰਦੇ ਰਹਿਣਾ ਹੈ ਤੇ ਇਹਦੇ ਨਾਲ ਹੀ ਪਕਾਉਂਦੇ ਰਹਿਣਾ ਹੈ। ਜਦੋਂ ਵੀ ਤੁਸੀਂ ਬਰਫੀ ਵਿੱਚ ਘਿਓ ਪਾਉਣਾ ਹੈ ਤਾਂ ਤੁਸੀਂ ਬੜੇ ਹਿਸਾਬ ਨਾਲ ਘਿਓ ਪਾਉਣਾ ਹੈ, ਕਿਉਂਕਿ ਜੇ ਆਪਾਂ ਜ਼ਿਆਦਾ ਘਿਓ ਪਾਵਾਂਗੇ ਤੇ ਜਦੋਂ ਆਪਾਂ ਇਹਨੂੰ ਬਰਫੀ ਨੂੰ ਸੈੱਟ ਹੋਣ ਵਾਸਤੇ ਰੱਖਣਾ ਹੈ ਤੇ ਇਹ ਚੰਗੀ ਤਰ੍ਹਾਂ ਸੈੱਟ ਨਹੀਂ ਹੋਏਗੀ। ਪੂਰੀ ਰਸੋਈ 'ਚ ਵੇਸਣ ਦੀ ਬਹੁਤ ਵਧੀਆ ਖੁਸ਼ਬੂ ਆ ਰਹੀ ਆ। ਬਸ 1-2 ਮਿੰਟਾਂ ਤੱਕ ਆਪਣਾ ਵੇਸਣ ਚੰਗੀ ਤਰ੍ਹਾਂ ਭੁੱਜ ਜਾਣਾ ਹੈ। ਜਦੋਂ ਵੇਸਣ ਨੇ ਚੰਗੀ ਤਰ੍ਹਾਂ ਘਿਓ ਛੱਡਤਾ ਤੇ ਫਿਰ ਆਪਾਂ ਇਹਦੇ ਵਿੱਚ ਬਾਕੀ ਸਮਾਨ ਐਡ ਕਰਾਂਗੇ। ਆਹ ਦੇਖੋ ਜੀ, ਆਪਾਂ ਇਹਨੂੰ ਮੀਡੀਅਮ ਫਲੇਮ ਤੇ 15-20 ਮਿੰਟ ਬੜੇ ਆਰਾਮ ਨਾਲ ਭੁੰਨਿਆ ਹੈ। ਤੇ ਹੁਣ ਇਹਦੇ ਵਿੱਚ ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਚਾਹੋ ਤੇ ਥੋੜ੍ਹਾ ਜਿਹਾ ਯੈਲੋ ਕਲਰ ਪਾ ਸਕਦੇ ਹੋ, ਜਿਹਦੇ ਨਾਲ ਕਿ ਬਰਫੀ ਦਾ ਕਲਰ ਥੋੜ੍ਹਾ ਵਧੀਆ ਆਏਗਾ। ਮੈਂ ਬਿਲਕੁਲ ਥੋੜ੍ਹਾ ਜਿਹਾ ਹੀ ਐਡ ਕੀਤਾ ਹੈ, ਜ਼ਿਆਦਾ ਨਹੀਂ ਕੀਤਾ। ਆਹ ਦੇਖੋ ਜੀ, ਬੇਸਣ ਨੇ ਕਾਫੀ ਘਿਓ ਛੱਡਤਾ ਹੈ। ਜਦੋਂ ਇੱਕ ਸਾਈਡ ਤੇ ਦੇਖੋ ਬੇਸਣ ਇਸ ਤਰ੍ਹਾਂ ਜਿਹਨੂੰ ਆਪਾਂ ਨਾ ਹਿਲਾਈਏ ਤੇ ਇਹਦੇ ਉੱਪਰ ਬਿਲਕੁਲ ਘਿਓ ਆ ਜਾਂਦਾ ਹੈ। ਹੁਣ ਆਪਾਂ ਗੈਸ ਬੰਦ ਕਰਾਂਗੇ। ਇਹਦੇ ਵਿੱਚ ਆਪਾਂ ਚੀਨੀ ਐਡ ਕਰਾਂਗੇ। ਚੀਨੀ ਮੈਂ ਪੀਸੀ ਹੋਈ ਲਈ ਹੈ, ਤੁਸੀਂ ਇਹਦੇ ਟੇਸਟ ਦੇ ਹਿਸਾਬ ਨਾਲ, ਆਪਣੇ ਟੇਸਟ ਦੇ ਹਿਸਾਬ ਨਾਲ ਵੱਧ ਜਾਂ ਘੱਟ ਐਡ ਕਰ ਸਕਦੇ ਹੋ, ਕਿਉਂਕਿ ਜਿਹੜੀ ਮਠਿਆਈ ਅਸੀਂ ਘਰ ਬਣਾਉਣੀ ਆ ਉਹਦੇ ਵਿੱਚ ਅਸੀਂ ਘਿਓ ਵੀ ਆਪਣੇ ਹਿਸਾਬ ਨਾਲ ਪਾ ਸਕਦੇ ਹਾਂ, ਮਿੱਠਾ ਵੀ ਆਪਣੇ ਹਿਸਾਬ ਨਾਲ ਪਾ ਸਕਦੇ ਹਾਂ। ਜਿੰਨਾ ਕੁ ਮਿੱਠਾ ਆਪਾਂ ਖਾਣਾ ਪਸੰਦ ਕਰਨਾ ਹੈ, ਉਸ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ। ਮੈਂ ਇਹਦੇ ਵਿੱਚ ਥੋੜ੍ਹਾ ਘੱਟ ਹੀ ਮਿੱਠਾ ਰੱਖਾਂਗੀ। ਵੈਸੇ ਜਿਵੇਂ 2 ਕੌਲੀਆਂ ਵੇਸਣ ਦੀਆਂ ਸੀ ਆਪਣੀਆਂ, ਇਹਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ 1 ਕੌਲੀ ਚੀਨੀ ਐਡ ਕਰਾਂਗੇ, ਪਰ ਮੈਂ 1 ਕੌਲੀ ਤੋਂ ਥੋੜ੍ਹਾ ਜਿਹਾ ਘੱਟ ਇਹਦੇ ਵਿੱਚ ਮਿੱਠਾ ਐਡ ਕਰਾਂਗੀ। ਗੈਸ ਬੰਦ ਹੈ ਬਿਲਕੁਲ। ਹੁਣ ਇਹਦੇ ਵਿੱਚ ਆਪਾਂ 3-4 ਇਲਾਇਚੀਆਂ, ਉਹਨਾਂ ਨੂੰ ਇਸ ਤਰ੍ਹਾਂ ਦਰਦਰਾ ਕੁੱਟ ਕੇ ਉਹਨਾਂ ਦਾ ਪਾਊਡਰ ਤਿਆਰ ਕੀਤਾ ਸੀ, ਉਹ ਪਾ ਦਾਂਗੇ। ਇਹਦੇ ਨਾਲ ਇਹਦੇ ਵਿੱਚ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ। ਤੇ ਇਹ ਮੈਂ ਅੱਧੀ ਕੌਲੀ ਬੂਰਾ ਖੰਡ ਲਈ ਹੈ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਦੇ ਨਾਲ ਹੀ ਕੱਦੂਕਸ਼ ਕੀਤਾ ਸੁੱਕਾ ਨਾਰੀਅਲ, ਉਹਨੂੰ ਇਸ ਤਰ੍ਹਾਂ ਕੱਦੂਕਸ਼ ਕੀਤਾ। ਇਹ ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਪਾਉਣਾ ਪਾਓ, ਜੇ ਨਹੀਂ ਪਾਉਣਾ ਤੇ ਇਸ ਤੋਂ ਬਿਨਾਂ ਵੀ ਬਰਫੀ ਆਪਣੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰੋ। ਇਹਨੂੰ ਚੰਗੀ ਤਰ੍ਹਾਂ ਮਿਲਾ ਕੇ ਫਿਰ 1-2 ਮਿੰਟ ਵਾਸਤੇ ਆਪਾਂ ਗੈਸ ਔਨ ਕਰਕੇ ਮੀਡੀਅਮ ਫਲੇਮ ਤੇ ਇਹਨੂੰ ਫਿਰ ਪਕਾ ਲਵਾਂਗੇ। ਰੰਗ ਦੇਖੋ ਤੁਸੀਂ ਕਿੰਨਾ ਸੋਹਣਾ ਆਇਆ ਹੈ। ਚੀਨੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਤੇ ਇਹਨੂੰ ਬਸ ਆਪਾਂ 2 ਮਿੰਟ ਵਾਸਤੇ ਪਕਾਵਾਂਗੇ ਤਾਂ ਕਿ ਚੀਨੀ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਮਿਚ ਜਾਵੇ। ਆਹ ਦੇਖੋ ਜੀ, ਕਿੰਨੀ ਸੋਹਣੀ ਹੈ ਬਰਫੀ ਆਪਣੀ ਬਣ ਕੇ ਤਿਆਰ ਹੋ ਜਾਣੀ ਹੈ। ਦੇਖੋ, ਵੇਸਣ ਪੂਰਾ ਦਾਣੇਦਾਰ ਬਰਫੀ, ਜਿਸ ਤਰ੍ਹਾਂ ਬਾਜ਼ਾਰੋਂ ਆਪਾਂ ਖਰੀਦਦੇ ਹਾਂ ਉਸ ਤਰ੍ਹਾਂ ਦਾ ਹੀ ਆਪਣਾ ਵੇਸਣ ਪੱਕ ਕੇ ਤਿਆਰ ਹੋਇਆ ਹੈ। 2 ਮਿੰਟ ਤੱਕ ਆਪਾਂ ਚੀਨੀ ਨੂੰ ਵੀ ਇਹਦੇ ਨਾਲ ਚੰਗੀ ਤਰ੍ਹਾਂ ਪਕਾ ਲਿਆ। ਹੁਣ ਆਪਾਂ ਗੈਸ ਬੰਦ ਕਰਾਂਗੇ। ਗੈਸ ਬੰਦ ਕਰਨ ਤੋਂ ਬਾਅਦ 'ਚ ਇਹਨੂੰ ਥੋੜ੍ਹੀ ਦੇਰ ਆਪਾਂ ਇਸ ਤਰ੍ਹਾਂ ਹਿਲਾਉਂਦੇ ਰਹਿਣਾ, ਕਿਉਂਕਿ ਇਹ ਕਾਫੀ ਗਰਮ ਹੈ ਤੇ ਇਸ ਕਰਕੇ ਇਹਦਾ ਕਲਰ ਚੇਂਜ ਨਾ ਹੋ ਜਾਵੇ। ਤੇ ਹੁਣ ਇਹਨੂੰ ਆਪਾਂ ਇੱਕ ਪਲੇਟ ਵਿੱਚ ਕੱਢਦੇ ਹਾਂ। ਜੇਕਰ ਤੁਹਾਡੇ ਕੋਲ ਬਰਫੀ ਵਾਲੀ ਟਰੇ ਆ ਤਾਂ ਤੁਸੀਂ ਉਹਦੇ ਵਿੱਚ ਇਹਨੂੰ ਸੈੱਟ ਕਰ ਸਕਦੇ ਹੋ, ਪਰ ਮੇਰੇ ਕੋਲ ਇਹ ਵਾਲੀ ਥਾਲੀ ਹੈ ਤੇ ਮੈਂ ਇਹਦੇ ਵਿੱਚ ਹੀ ਇਹ ਬੇਸ ਨੂੰ ਸੈੱਟ ਕਰਾਂਗੀ। ਥੋੜ੍ਹਾ ਜਿਹਾ ਇਹਨੂੰ ਆਪਾਂ ਦੇਸੀ ਘਿਓ ਲਾ ਲਾਂਗੇ ਤਾਂ ਕਿ ਜਦੋਂ ਆਪਾਂ ਬਰਫੀ ਨੂੰ ਬਾਹਰ ਕੱਢਣਾ ਹੈ ਤਾਂ ਆਸਾਨੀ ਨਾਲ ਨਿਕਲ ਜਾਵੇ। ਇਸ ਤਰ੍ਹਾਂ ਚਮਚੇ ਦੀ ਸਹਾਇਤਾ ਨਾਲ ਸਾਰੀਆਂ ਸਾਈਡਾਂ ਤੇ ਤੁਸੀਂ ਘਿਓ ਨੂੰ ਚੰਗੀ ਤਰ੍ਹਾਂ ਲਗਾ ਲੈਣਾ ਹੈ। ਹੁਣ ਇਹਦੇ ਵਿੱਚ ਆਪਾਂ ਸਾਰੇ ਮਿਸ਼ਰਣ ਨੂੰ ਪਾ ਦਾਂਗੇ। ਪਾ ਕੇ ਫਿਰ ਇਹਨੂੰ ਆਪਾਂ ਕਰਦੇ ਹਾਂ ਜੀ ਸੈੱਟ। ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਹੈ। ਦੇਖੋ ਜੀ, ਕਿੰਨੀ ਵਧੀਆ ਆਪਣੀ ਪਰਫੈਕਟ ਬਰਫੀ ਬਣ ਕੇ ਤਿਆਰ ਹੋਣੀ ਹੈ। ਬਰਫੀ ਬਣ ਕੇ ਆਪਣੀ ਬਿਲਕੁਲ ਤਿਆਰ ਹੈ ਤੇ ਥੋੜ੍ਹਾ ਜਿਹਾ ਇਹਨੂੰ ਆਪਾਂ ਸਜਾਉਂਦੇ ਆ। ਥੋੜ੍ਹੇ ਜਿਹੇ ਇਹਦੇ ਉੱਪਰ ਆਪਾਂ ਪਾਉਣੇ ਆ ਜੀ ਮਗਜ਼। ਤੁਸੀਂ ਚਾਹੋ ਤੇ ਇੱਥੇ ਕੋਈ ਵੀ ਡਰਾਈ ਫਰੂਟ ਪਾ ਸਕਦੇ ਹੋ ਜਾਂ ਤੁਸੀਂ ਇਸ ਤੋਂ ਬਿਨਾਂ ਵੀ ਇਹਨੂੰ ਬਣਾ ਸਕਦੇ ਹੋ।
ਇਹਦੇ ਤੇ ਆਪਾਂ ਥੋੜੇ ਮਗਜ਼ ਪਾ ਦਿੱਤੇ ਨੇ ਤੇ ਹੁਣ ਇਹਦੇ ਨਾਲ ਹੀ ਮੇਰੇ ਕੋਲ ਥੋੜੇ ਜਿਹੇ ਪਿਸਤਾ ਤੇ ਬਦਾਮ ਦੇ ਟੁਕੜੇ ਪਏ ਸੀ, ਇਹ ਮੈਂ ਕਿਸੇ recipe 'ਚ ਇਸਤੇਮਾਲ ਕੀਤੇ ਸੀ, ਇਹ ਮੇਰੇ ਕੋਲ ਬਚੇ ਸੀ ਤੇ ਥੋੜੇ ਜਿਹੇ ਇਹ ਵੀ ਮੈਂ ਇਹਦੇ ਵਿੱਚ ਐਡ ਕਰ ਦਾਂਗੀ, ਜਿਹਦੇ ਨਾਲ ਕਿ ਇਹ ਬਹੁਤ ਹੀ ਜ਼ਿਆਦਾ ਸੋਹਣੀ ਲੱਗੇਗੀ ਤੇ ਟੇਸਟ ਵੀ ਬਹੁਤ ਵਧੀਆ ਆਏਗਾ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਪਾ ਸਕਦੇ ਹੋ ਜਾਂ ਉਸ ਤੋਂ ਬਿਨਾਂ ਵੀ ਇਹਨੂੰ ਬਣਾ ਸਕਦੇ ਹੋ। ਉਸ ਤੋਂ ਬਿਨਾਂ ਵੀ ਇਹ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਬਸ ਇਹਨੂੰ ਇਸ ਤਰ੍ਹਾਂ ਤੁਸੀਂ ਹਲਕਾ ਜਿਹਾ ਇਸ ਤਰ੍ਹਾਂ ਕਰ ਦੇਣਾ ਹੈ, ਕਟੋਰੀ ਨਾਲ ਹਲਕੇ ਹਲਕੇ ਇਸ ਤਰ੍ਹਾਂ ਦਬਾ ਦੇਣਾ ਹੈ ਤਾਂ ਕਿ ਡਰਾਈ ਫਰੂਟ ਇਹਦੇ ਉੱਪਰ ਚੰਗੀ ਤਰ੍ਹਾਂ ਚਿਪਕ ਜਾਣ। ਜਦੋਂ ਇਹ ਰੂਮ ਟੈਂਪਰੇਚਰ ਤੇ ਆਂਦੀ ਹੈ, ਫਿਰ ਇਹਨੂੰ ਕਰਦੇ ਹਾਂ ਜੀ ਆਪਾਂ ਸਰਵ। ਲਓ ਜੀ, 1 ਘੰਟਾ ਹੋ ਗਿਆ, ਆਪਾਂ ਤੇ ਬਿਲਕੁਲ ਸੈੱਟ ਹੋ ਗਈ ਹੈ। ਹੁਣ ਆਪਾਂ ਇਹਨੂੰ ਕੱਟ ਕੇ ਤੁਹਾਨੂੰ ਦਿਖਾਉਂਦੇ ਆ ਜੀ ਕਿਵੇਂ ਦੀ ਬਣੀ ਹੈ ਬਰਫੀ। ਇਸ ਤਰ੍ਹਾਂ ਤੁਸੀਂ ਕੱਟ ਲਓ। ਆਹ ਦੇਖੋ ਜੀ, ਕਿੰਨੀ ਵਧੀਆ ਸੈੱਟ ਹੋਈ ਹੈ ਬਰਫੀ। ਆਪਣੀ ਪਸੰਦ ਨਾਲ ਤੁਸੀਂ ਕਿਸੇ ਵੀ ਆਕਾਰ 'ਚ ਇਹਨੂੰ ਕੱਟ ਸਕਦੇ ਹੋ। ਇਸ ਤਰ੍ਹਾਂ ਆਪਾਂ ਇਹਨੂੰ ਕੱਟ ਲਿਆ। ਹੁਣ ਆਪਾਂ ਇਹਨੂੰ ਥੋੜਾ ਇਸ ਤਰੀਕੇ ਨਾਲ ਕੱਟਾਂਗੇ। ਜਿਸ ਤਰ੍ਹਾਂ ਵੀ ਤੁਹਾਡਾ ਦਿਲ ਕਰਦਾ, ਤੁਸੀਂ ਉਸ ਆਕਾਰ ਵਿੱਚ ਇਹਨੂੰ ਕੱਟ ਕੇ ਤਿਆਰ ਕਰ ਸਕਦੇ ਹੋ। ਵੱਡੇ ਛੋਟੇ ਪੀਸ, ਜਿੱਦਾਂ ਦਾ ਵੀ ਤੁਹਾਡਾ ਮਨ ਕਰਦਾ ਹੈ ਕੱਟੋ। ਲਓ ਜੀ, ਆਪਣੀ ਬਰਫੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨੀ ਸੋਹਣੀ ਬਣੀ ਹੈ। ਆਹ ਦੇਖੋ ਜੀ, ਦੇਖੋ ਤੁਸੀਂ। ਇਸ ਤਰ੍ਹਾਂ ਹੀ ਆਪਾਂ ਸਾਰੇ ਪੀਸ ਬਾਹਰ ਕੱਢਦੇ ਹਾਂ। ਬੜੀ ਆਰਾਮ ਨਾਲ ਨਿਕਲ ਰਹੇ ਨੇ ਸਾਰੇ ਪੀਸ। ਆਹ ਦੇਖੋ, ਤੁਸੀਂ ਚਾਹੋ ਤੇ ਇਹਨਾਂ ਨੂੰ ਥੋੜਾ ਛੋਟਾ ਵੀ ਕਰ ਸਕਦੇ ਹੋ, ਨਹੀਂ ਤੇ ਇਹਨਾਂ ਨੂੰ ਇੰਨਾ ਕੁ ਰਹਿਣ ਦੇ ਸਕਦੇ ਹੋ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਵੇਸਣ ਦੀ ਬਰਫੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨੀ ਸੋਹਣੀ ਬਣੀ ਹੈ ਤੇ ਕਲਰ ਦੇਖੋ ਤੁਸੀਂ ਇਹਦਾ ਕਿੰਨਾ ਸੋਹਣਾ ਹੈ। ਇਹਦੇ ਵਿੱਚ ਤੁਸੀਂ ਘਿਓ ਜਾਂ ਚੀਨੀ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਜਿਹੜੀ ਮਠਿਆਈ ਆਪਾਂ ਬਾਹਰੋਂ ਖਰੀਦੀ ਦੀ, ਉਹਦੇ ਵਿੱਚ ਕਾਫੀ ਮਾਤਰਾ ਵਿੱਚ ਚੀਨੀ ਹੁੰਦੀ ਹੈ ਤੇ ਇਹਦੇ 'ਚ ਇਹ ਖਾਸੀਅਤ ਹੈ ਕਿ ਇਹਨੂੰ ਆਪਾਂ ਆਪਣੇ ਅਨੁਸਾਰ ਥੋੜੀ ਘਟਾ ਸਕਦੇ ਹਾਂ। ਤੇ ਬੜੀ ਆਸਾਨ recipe ਹੈ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਹਨੂੰ ਬਣਾ ਕੇ ਤੇ ਸਟੋਰ ਵੀ ਕਰ ਸਕਦੇ ਹੋ, ਇਹ ਬਿਲਕੁਲ ਖਰਾਬ ਨਹੀਂ ਹੁੰਦੀ। ਤੁਸੀਂ ਇਹਨੂੰ ਜਦੋਂ ਮਰਜ਼ੀ ਖਾ ਸਕਦੇ ਹੋ। ਤੇ ਇਹ ਸੀ ਮੇਰਾ ਤਰੀਕਾ ਬੇਸਨ ਦੀ ਬਰਫੀ ਬਣਾਉਣ ਦਾ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰੋ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਸੋ ਇਹ ਸੀ ਮੇਰਾ ਤਰੀਕਾ ਵੇਸਣ ਦੀ ਬਰਫੀ ਬਣਾਉਣ ਦਾ ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਬਰਫੀ ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।